ਪਗਮਤਮਾਨ ਨੇ ਚਲਾਦਾ ਹੜ ਯੁੱਧ ਕਿਹੜਾ ਨਸ਼ਿਆਂ ਦੇ ਬੁੱਧ ਉਹ ਮੈਨੂੰ ਕਹਿੰਦਾ ਯਾਰ ਮੁਰਗ ਤਾਂ ਐਸੀ ਐ ਪੰਜਾਬ ਦੇ ਲੋਕ ਜਿਹੜਾ ਬੰਦਾ ਆਪਣੀ ਮਾਂ ਦੀ ਸੋਹ ਖਾ ਕੇ ਸ਼ਰਾਬ ਨਹੀਂ ਛੱਡ ਸਕਿਆ ਤੇ ਝੂਠੇ ਫਸ ਠੁੱਠੀ ਸੋਹ ਆ ਗਿਆ ਮਾਂ ਦੀ ਸ਼ਰਾਬ ਛੱਡਨੀ ਉਹ ਨਹੀਂ ਛੱਡੀ ਐ ਚੌਥੇ ਦਿਨ ਕਿਤੇ ਨਾ ਕਿਤੇ ਗਿਰ ਗਿਰ ਕੇ ਕਿਸੇ ਨਾ ਕਿਸੇ ਲੜਕੀ ਨੂੰ ਚੱਕ ਕੇ ਲਿਆਉਂਦੇ ਐ ਉਸ ਬੰਦੇ ਨੂੰ ਅਮੀਦ ਹੀ ਨਹੀਂ ਰੱਖੀ ਜਾ ਸਕਦੀ ਕਿ ਉਹ ਨਸ਼ੇ ਕੰਮ ਕਰਦੇ ਤੁਸੀਂ ਇਹ ਦੇਖੋ ਕਿ ਆ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ ਇਹ ਅਸਲ ਵਿੱਚ ਭਗਵੰਤ ਮਾਨ ਦੀ ਮਸ਼ਹੂਰੀ ਦਾ ਇੱਕ ਤਰੀਕਾ ਹੈ ਕੇਜਰੀਵਾਲ ਦੀ ਮਸ਼ਹੂਰੀ ਦਾ ਇੱਕ ਤਰੀਕਾ ਹੈ ਆ ਤੁਸੀਂ ਮੈਂ ਪਰਸੋਂ ਕਦੇ ਮੈਨੂੰ ਉਹਦੇ ਅਖਬਾਰ ਦਿਖਾ ਰਹੇ ਸੀ ਫੁੱਲ ਪੇਜ ਸਾਰੇ ਅਖਬਾਰਾਂ ਦੇ ਮੂਹਰੇ ਮੂਹਲਾ ਪੇਜ ਕਿਆ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਭਗਵੰਤ ਮਾਨ ਦੀ ਹੈ ਹਰਜੇ ਦਾ ਫੋਟੋ ਹਰਜੇ ਦਾ ਫੋਟੋ ਹਰਜੇ ਦਾ ਫੋਟੋ ਕਿੰਨੇ ਆ ਫੋਟੋਆਂ ਦਾ ਚੋਆ ਹੈ ਉਹ ਪ੍ਰਕਾਸ਼ ਸਿੰਘ ਬਾਦਲ ਨੇ ਖੁਦ ਦੇ ਲਈ ਸੀ ਔਰ ਜਿਹੜੀ ਆਉਂਦੀ ਆ ਐਂਬੂਲੈਂਸ ਐਂਬੂਲੈਂਸ ਦੀ ਆ 182 ਇਹ ਭਗਵਾਨਤਮਾਨ ਨੇ ਖਟੀਆਂ ਖੜੀ ਕਰ ਰੱਖੀ ਉਹਦੀ ਹੁਣ ਆਪ ਹਰਜ ਲਈ ਲਈ ਪਈ ਹੈ ਹੁਣ ਆ ਲੋਕ ਮਾਧਿਅਨ ਕੇ ਨੂੰ ਜਿਹੜੀ ਪਤੀਤਾਂ ਪਰ ਲੱਗੇਗੀ ਸੁ ਮੈਂ ਇਹ ਕਹਿਣਾ ਚਾਹੁੰਦਾ ਕੇ ਨਸ਼ਿਆਂ ਦੇ ਖਿਲਾਫ ਕੁਝ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ ਕੋਈ ਸਾਰਥਕ ਮਹਿੰਮ ਨਹੀਂ ਚੱਲ ਰਹੀ ਤਿੰਨ ਚਾਰ ਵਾਰ ਮਹਿੰਮ ਚਲਾ ਕੇ ਬੇਲ ਹੋ ਚੁੱਕੇ ਆ ਦਿੱਲੀ ਤੇ ਅਲੇਖਿਆ ਸੀ ਕਿ ਮਨੂੰ ਕਹਿੰਦੇ ਜੀ ਲੋਕਾਂ ਲੋਕ ਕਿਸੇ ਨੇ ਦਿੱਲੀ ਪੁੱਛ ਲਿਆ ਕਹਿੰਦੇ ਜੀ ਇਹਦਾ ਕੀ ਬਣੇਗਾ ਆਮ ਆਦਮੀ ਪਾਰਟੀ ਦਾ ਮੈਂ ਕਿਹਾ ਅੱਗੇ ਚੱਲ ਰਹੀ ਹੈ ਜੇ ਜੰਟਨੀ ਸੀ ਆਇਆ ਕਹਿੰਦੇ ਅੱਗੇ ਚੱਲ ਰਹੀ ਮੈਂ ਕਿਹਾ ਹਾਂ ਪਿੱਛੇ ਪਿੱਛੇ ਲੋਕ ਦਿੱਲੀ ਦੇ ਡਾਂਗਾ ਲੈ ਕੇ ਪਏ ਹੋਏ ਆ ਆਰੇ ਅੱਗੇ ਕੇ ਭੱਜ ਰਹੇ ਸੋ ਉਹਨਾਂ ਨੇ ਤਾਂ ਉਧਰ ਦੇ ਡਾਂਗਾ ਮਾਰ ਕੇ ਭਜਾ ਕੇ ਇੱਧਰ ਭੇਜਤੇ ਤੇ ਪੰਜਾਬ ਦੇ ਵਿੱਚ ਉਹਨਾ ਨਵੇਂ-ਨਵੇਂ ਡਰਾਮੇ ਕਰਕੇ ਯੁੱਧ ਨਸ਼ਿਆਂ ਦੇ ਵਿਰੁੱਧ ਫੂਕ ਦੇਖੋ ਕਿਸ ਤਰ੍ਹਾਂ ਨਿਕਲਦੀ ਹੈ ਉਧਰ ਨਸ਼ਿਆਂ ਦੇ ਵਿਰੁੱਧ ਕਹਿੰਦੇ ਜੀ ਸਾਡਾ ਸੰਘਰਸ਼ ਚੱਲ ਰਿਹਾ ਤੇ ਉਧਰ ਸਾਡੇ 26 27 ਬੰਦੇ ਗਰੀਬ ਪਰਿਵਾਰਾਂ ਦੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ ਸਾਰੀ ਗਰੀਬ ਪਰਿਵਾਰਾਂ ਦੇ ਕਿਉਂਕਿ ਗਰੀਬੇ ਅਦੇਸੀ ਸ਼ਰਾਬ ਪਿੰਦਾ ਜਿਹੜੀ ਨਕਲੀ ਵੇਚਦੇ ਆ ਸਾਰੇ ਜਾਣੇ ਇਹਨਾਂ ਦੇ ਲੀਡਰ ਮਿਲ ਕੇ ਵਿੱਚੇ ਭਗਵੰਤ ਮਾਨ ਸਾਰੇ ਜਾਣੇ ਤਾਂ 27 ਬੰਦੇ ਮਰ ਗਏ। ਆ ਤਿੰਨ ਬੰਦੇ ਹੋਣੇ ਲੁਧਿਆਣੇ ਵਿੱਚ ਮਰੇ ਜ। ਤਾਂ ਪਹਿਲਾਂ ਤਾਂ ਭਗਵੰਤ ਮਾਨ ਕਹਿੰਦਾ ਸੀ ਕਿ ਜੀ ਫਿਰ ਮੁੱਖ ਮੰਤਰੀ ਜ਼ਿੰਮੇਵਾਰ ਕਿਉਂ ਨਹੀਂ ਹੈ? ਫਿਰ ਉਹ ਆਪਣੀ ਗੱਲ ਪਰੇ ਆ ਜਵੇ ਕਿ ਹੁਣ ਪਰਚਾ ਦਾ ਜ਼ਿਕਰੇ ਜ਼ਿੰਮੇਵਾਰ ਫਾਈਨੈਂਸ ਮਿਨਿਸਟਰ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ ਕਿਸ ਤਰ੍ਹਾਂ ਲਾਲਡ ਆਰਡਰ ਦੀ ੱਝੀਆਂ ਉਡ ਰਹੀਆਂ ਤੇ ਕਿਸ ਤਰ੍ਹਾਂ ਨਕਲੀ ਸ਼ਰਾਬ ਵਿਕਰੀਏ ਜ਼ਿੰਮੇਵਾਰੀ ਕਿਉਂ ਨਹੀਂ ਚੱਕਦੇ ਹੋਂ ਜਦੋਂ ਆਪੋਜੀਸ਼ਨ ਦੀ ਯਾਰ ਗੱਨਾ ਬਣਿਆ ਹੋ ਗਿਆ ਸੀ ਤੁਰਲੇ ਵਾਲੀ ਪੱਗ ਬੰਨ ਕੇ ਪੱਗ ਸਿੰਘ ਵਾਲੀ ਬੰਨ ਕੇ ਹੁਣ ਪੱਗ ਵੀ ਬਦਲ ਲਈ ਤੇ ਇਨਕਲਾਬ ਵੀ ਕਿਤੇ ਗਿਆ ਤੇ ਟੋਟਲ ਪੈਸਾ ਇੱਥੇ ਤੱਕ ਕੇ ਆਸ਼ੂ ਜੀ ਦੀ ਲੱਖੇ ਚੱਲ ਰਹੀ ਹੈ ਇਥੇ ਇਹਨਾਂ ਨੇ ਨਸ਼ਾ ਵੇਚਣਾ ਵੱਡਣਾ ਸ਼ੁਰੂ ਕਰਤਾ ਇਥੇ ਇਹਨਾਂ ਨੇ ਸ਼ਰਾਬ ਬੰਦਣੀ ਸ਼ੁਰੂ ਕਰਤੀ ਇਥੇ ਇਹਨਾਂ ਨੇ ਪੈਸਾ ਬੰਦਣਾ ਸ਼ੁਰੂ ਕਰਤਾ ਗੁਰਦੁਆਰੇ ਮੰਦਰਾਂ ਨੂੰ ਹਰ ਜਗ੍ਹਾ ਠੀਕ ਹੈ ਭਾਈ ਤੇਰੇ ਕੋਲ ਜਿਆਦਾ ਪੈਸਾ ਹੈ ਅੱਜ ਤੱਕ ਦੇ ਦੇਿੰਦਾ ਤੂੰ ਲੇਕਿਨ ਨਸ਼ਿਆਂ ਦੇ ਸਿਰ ਤੇ ਖੜੀ ਕਰਕੇ ਇਹਨਾਂ ਚੋਂ ਜਿੱਤਣ ਦੀ ਕੋਸ਼ਿਸ਼ ਕਰ ਰਹੇ ਸ਼ਰਾਬ ਬੰਦ ਰਹੇ ਨਸ਼ੇ ਬੰਦ ਰਹੇ ਹਰ ਤਰ੍ਹਾਂ ਦਾ ਨਸ਼ਾ ਬੰਦ ਸੋ ਅੱਜ ਪੰਜਾਬ ਦੇ ਵਿੱਚ ਦੁੱਖ ਉਹੀ ਖੜਾ ਹੈ ਅਰ ਦੂਣਾ ਚੋਣਾ ਹੋ ਗਿਆ ਕਿ ਹਰ ਗਲੀ ਦੇ ਵਿੱਚ ਨਸ਼ਾ ਵਿਗਣ ਲੱਗ ਗਿਆ ਇਹਨਾਂ ਦਾ ਆਪਣਾ ਐਮ.ਐਲ.ਏ. ਕਾਮਰ ਕੇ ਆਉਦਾ ਨਾਮ ਅਮਰਸਰ ਵਾਲਾ ਕਹਰ ਕਾਮਰ ਵਿਜੇਪ੍ਰਤਾ ਉਸ ਤੇ ਸੁਣ ਲੋ ਨਾ ਉਹ ਕਹਿੰਦਾ ਜੀ ਡੀ.ਆਈ.ਜੀ. ਇਨਵੋਲਵ ਹੈ ਤੈਨੂੰ ਫੜਦੇ ਕਦੇ ਨਹੀਂ ਉਸ ਤੇ ਸੁਣੋ ਕੇਜੀ ਪੁਲਿਸ ਇਨਵੋਲਵ ਹੈ ਫਿਰ ਫੜਦੇ ਕਦੇ ਨਹੀਂ ਕਾਰ ਕਹਿੰਦੇ ਸੀ ਟਾਰ ਰਹੇ ਆ ਕਾਰ ਉਹਦਾ ਠਾਉਂਦੇ ਆ ਜਿਹੜਾ ਨਜਾਇਜ਼ ਕਬਜ਼ਾ ਤੇ ਖਬਰ ਲਵਾਉਂਦੇ ਆ ਕਿ ਜੀ ਨਸ਼ੇ ਆਲੇ ਦਾਟਾ ਪਰ ਵੀਜ ਨੇ ਨਹੀਂ ਹੈ ਕਾਨੂੰਨ ਦੇ ਵਿੱਚ ਕੋਈ ਕਿ ਜੀ ਤੁਸੀਂ ਕਿਸੇ ਨਸ਼ੇ ਆਲੇ ਨੂੰ ਫੜਵਾਉਣ ਦਾ ਘਟਾ ਆਇਆ ਹੋ ਕੋਈ ਸਿਸਟਮ ਹੈ ਕਾਨੂੰਨ ਦੇ ਨਾਲ ਚੱਲਦਾ ਹੈ ਦੇਸ਼ ਕੋਰਟ ਚ ਪਰਮਿਸ਼ਨ ਲੈਣੀ ਪੈਂਦੀ ਹੈ ਅੱਜ ਤੱਕ ਦਿਖਾਵੇ ਜੇ ਕਿਸੇ ਇੱਕ ਦੀ ਵੀ ਲਈ ਘਟਾ ਆਉਣ ਦੀ ਇੱਕ ਦੀ ਵੀ ਕਿਸੇ ਦੀ ਪ੍ਰਾਪਰਟੀ ਜ਼ਬਤ ਕੀਤੀ ਇਹਨਾਂ ਨੇ ਲੇਕਿਨ ਸਾਰਾ ਡਰਾਮਾ ਨਸ਼ਾ ਦੇ ਨਾਮ ਤੇ ਚੱਲ ਰਿਹਾ ਤੇ ਲੋਕਾਂ ਦਾ ਬੇਗੂ ਬਣਾ ਰਹੇ ਜਿਹੜੇ ਮੁੱਦੇ ਆ ਉਹਨਾਂ ਤੋਂ ਢਕਾਉਣ ਦੀ ਕੋਸ਼ਿਸ਼ ਹੈ ਤੇ ਹਰ ਜਗ੍ਹਾ ਆਪਣੀ ਮਸ਼ਹੂਰੀ ਲਾ ਰਹੇ ਇਸ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਐਸੀ ਇਹਨਾਂ ਨੂੰ ਕਹਿੰਦੇ ਕਲੀਨ ਹੋ ਕੇ ਆਓ ਸਾਹਮਣੇ ਆਓ ਦਿਖਾਓ ਨਸ਼ਾ ਕਿੱਥੇ ਖਤਮ ਹੋਇਆ ਅੱਜ ਤੱਕ ਵਾਰ ਚਲਾਤਾ ਜੀ 99% ਨਸ਼ਾ ਖਤਮ ਕਰਤਾ ਕੰਨ ਕੋਈ ਮਰ ਗਿਆ ਤੁਸੀਂ ਜ਼ਿੰਮੇਵਾਰੀ ਚੱਕੋਗੇ ਆ ਹੁਣ ਹਰ ਪਿੰਡ ਦੇ ਵਿੱਚ ਮੇਰੇ ਨਾਲੇ ਆਜੋ ਤੁਸੀਂ ਮੈਂ ਮੋਬਾਈਲ ਤੇ ਮੰਗਾ ਕੇ ਦਿਖਾਣਾ ਤੁਹਾਨੂੰ ਨਸ਼ਾ ਲੋਕ ਮੰਗਾ ਰਹੇ ਤੇ ਲੋਕ ਪੀਰੇ ਸਾਡੇ ਨੌਜਵਾਨ ਮਰ ਰਹੇ ਤੇ ਇਹ ਸਿਰਫ ਮਸ਼ਹੂਰੀ ਆ ਡਰਾਮੇਬਾਜ਼ੀ ਦੀ ਸਰਕਾਰ